ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ, ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਈ ਹਾਂ। ਬਹੁਤ ਸੁਪੀਰੀਅਰ ਰੇਂਜ ਦੀ ਆ, ਬਹੁਤ ਹੀ ਸੁਪੀਰੀਅਰ ਫੈਬਰਿਕ ਆ, ਜਾਣੀ ਕਿ Ramtex ਦੀ ਵੈਰਾਈਟੀ ਆ, ਜਾਣੀ ਬਹੁਤ ਜ਼ਿਆਦਾ ਜਾਣੀ ਕਿ ਮਸਲੀਨ ਦਾ ਸਟੱਫ ਵੀ ਮਿਲੂਗਾ ਇਹਦੇ ਵਿੱਚ ਤੁਹਾਨੂੰ, ਕਾਟਨ ਦੇ ਵੀ ਮਿਲਣਗੇ, ਬਟ ਡਿਜ਼ਾਈਨਰ ਜਿਹੇ ਪੀਸ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਆ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ thank you ਆ। ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਇੰਨਾ ਜ਼ਿਆਦਾ ਐਪਰੀਸ਼ੀਏਟ ਕਰਦੇ ਹੋ, ਤੇ ਜਿਹੜੇ ਸ਼ੇਅਰ ਕਰਦੇ ਹੋ ਉਹਨਾਂ ਦਾ ਤਾਂ ਤਹਿ ਦਿਲੋਂ ਬਹੁਤ ਹੀ thank you ਆ ਕਿ ਤੁਸੀਂ ਸਾਨੂੰ ਹੋਰ ਅੱਗੇ ਵੱਲ ਨੂੰ ਲੈ ਕੇ ਜਾਂਦੇ ਹੋ ਜੇ ਤੁਸੀਂ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰਦੇ ਹੋ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੀ ਕਲੈਕਸ਼ਨ। ਪੇਮੈਂਟ ਦਾ ਮੈਥਡ ਆਪਣਾ ਸਾਰਾ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈਗੀ। ਕਈ ਭੈਣਾਂ ਦੀ ਕਾਲਸ ਆਉਂਦੀਆਂ ਨੇ ਕਿ ਅਸੀਂ ਤੁਹਾਨੂੰ ਪੈਸੇ ਜਦੋਂ ਸਾਡੇ ਕੋਲ ਪਹੁੰਚੂਗਾ, ਜਿਹੜਾ ਵੀ ਸਾਨੂੰ ਤੁਹਾਡਾ ਬੰਦਾ ਕੋਈ ਵੀ ਫੜਾਉਣ ਆਊਗਾ ਤਾਂ ਅਸੀਂ ਉਹਨੂੰ ਦੇ ਦਾਂਗੇ। ਸਾਡਾ ਕਿਸੇ ਨੇ ਨਹੀਂ ਆਉਣਾ ਹੁੰਦਾ ਜੀ ਫੜਾਉਣ। ਉਹ ਤਾਂ ਪੋਸਟ ਆਫਿਸ ਰਾਹੀਂ ਆਪਾਂ ਕੋਰੀਅਰ ਲਾਉਂਦੇ ਆ ਤੇ ਪੋਸਟ ਆਫਿਸ ਹੀ ਸਾਰੇ ਸ਼ਹਿਰਾਂ 'ਚ ਅਲੱਗ-ਅਲੱਗ ਹੁੰਦਾ ਹੋਇਆ, ਤੁਹਾਡਾ ਹੀ ਪੋਸਟਮੈਨ ਤੁਹਾਨੂੰ ਦੇਣ ਆਊਗਾ ਜੀ ਕੋਰੀਅਰ। ਇਸ ਲਈ ਕਈ ਭੈਣਾਂ ਇਹ ਕਹਿ ਦਿੰਦੀਆਂ ਨੇ ਕਿ ਸਾਨੂੰ ਜੀ ਆਨਲਾਈਨ ਪੇਮੈਂਟ ਕਰਨੀ ਨਹੀਂ ਆਉਂਦੀ, ਸਾਨੂੰ ਐਡਰੈਸ ਸੈਂਡ ਨਹੀਂ ਕਰਨਾ ਆਉਂਦਾ। ਤਾਂ ਹਰ ਕਿਸੇ ਭੈਣ ਕੋਲ ਆਪਣਾ ਆਧਾਰ ਕਾਰਡ ਹੁੰਦਾ ਜੀ, ਆਧਾਰ ਕਾਰਡ ਦੇ ਐਡਰੈਸ ਆਪਣਾ ਸਾਰਾ ਮੈਂਸ਼ਨ ਹੁੰਦਾ, ਤੁਸੀਂ ਉਹਦੀ ਫੋਟੋ ਭੇਜ ਦਿਆ ਕਰੋ ਜੇ ਤੁਹਾਨੂੰ ਨਹੀਂ ਐਡਰੈਸ ਦਾ ਪਤਾ ਲੱਗਦਾ। ਤੇ ਪੇਮੈਂਟ ਦਾ ਤਾਂ ਹੁਣ ਅਸੀਂ ਕੀ ਕਹਿ ਸਕਦੇ ਆ, ਕਈ ਭੈਣਾਂ ਕਹਿੰਦੀਆਂ ਸਾਨੂੰ ਆਨਲਾਈਨ ਨਹੀਂ ਕਰਨੀ ਆਉਂਦੀ, ਉਹ ਆਪਣੀ ਮਜਬੂਰੀ ਹੈ ਜੀ। ਆਪਾਂ ਕੈਸ਼ ਔਨ ਡਿਲੀਵਰੀ ਤੇ ਕੰਮ ਨਹੀਂ ਕਰਦੇ ਹੈਗੇ, ਸਾਰਾ ਆਨਲਾਈਨ ਹੀ ਕੰਮ ਆ ਤੇ ਆਨਲਾਈਨ ਹੀ ਪੇਮੈਂਟ ਆਪਾਂ ਲੈਂਦੇ ਆ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੀ ਕਲੈਕਸ਼ਨ। ਤੇ ਜਿਹੜੀਆਂ ਭੈਣਾਂ ਮੇਰੇ ਨਾਲ ਫੋਰਨ ਤੋਂ ਜੁੜੀਆਂ ਹੋਈਆਂ ਨੇ, ਬਹੁਤ ਵਧੀਆ, ਬਹੁਤ ਹੀ ਵਧੀਆ ਪਿਆਰ ਦੇ ਰਹੀਆਂ ਨੇ। ਮੇਰੀ ਛੋਟੀ ਜਿਹੀ ਸ਼ਾਪ ਆ, ਛੋਟਾ ਜਿਹਾ ਕੰਮ ਆ, ਪਰ ਸਾਡੀ ਕੁਆਲਿਟੀ ਪੂਰੀ ਬੈਸਟ ਮਿਲੂਗੀ ਤੁਹਾਨੂੰ। ਜੋ ਚੀਜ਼ ਜਾਣੀ ਕਿ ਮੈਂ ਵੀਡੀਓ 'ਚ ਬੋਲੂੰਗੀ ਉਹੀ ਤੁਹਾਡੇ ਤੱਕ ਪਹੁੰਚੂਗੀ। ਵੈਸੇ ਤਾਂ ਕਿਸੇ ਵੀ ਫੈਬਰਿਕ ਦੀ ਹਰ ਆਪਾਂ ਚਾਹੇ ਵੱਡੀ ਤੋਂ ਵੱਡੀ ਸ਼ਾਪ ਤੇ ਚਲੇ ਜਾਈਏ, ਇਹੀ ਲਿਖਿਆ ਹੁੰਦਾ ਕਿ ਕੱਪੜੇ ਦੀ ਕੋਈ ਗਾਰੰਟੀ ਨਹੀਂ ਹੁੰਦੀ ਹੈਗੀ, ਹੁੰਦੀ ਵੀ ਨਹੀਂ ਹੈਗੀ। ਇਹ ਵੀ ਨਹੀਂ, ਕਿਉਂਕਿ ਕਈ ਵਾਰੀ ਪੂਰੇ ਬ੍ਰਾਂਡ ਦਾ ਕੱਪੜਾ, ਜਿਵੇਂ ਕਿ ਹੁਣ ਆਹ ਮੇਰੇ ਹੱਥ 'ਚ ਆ Ramtex ਬ੍ਰਾਂਡ ਆ, ਕਈ ਵਾਰੀ 10 ਸੂਟ ਵਧੀਆ ਨਿਕਲ ਜਾਂਦੇ, ਇੱਕ ਸੂਟ ਵੀ ਕੋਈ ਪਿੱਛੋਂ ਹੀ ਇਦਾਂ ਦਾ ਕੱਪੜਾ ਲੱਗ ਕੇ ਆ ਜਾਵੇ ਵੀ ਕੋਈ ਖਰਾਬੀ ਨਿਕਲ ਜਾਵੇ ਉਹਦੇ ਵਿੱਚ, ਤਾਂ ਚਲੋ ਕਿਸੇ ਵੀ ਨਾ ਤੁਹਾਡੀ ਗਲਤੀ ਆ ਨਾ ਸਾਡੀ ਕੋਈ ਗਲਤੀ ਆ ਜੀ, ਉਹ 'ਚ ਕਿਸੇ ਦੀ ਕੋਈ ਗਲਤੀ ਨਹੀਂ ਹੁੰਦੀ। ਪਰ ਸਾਡੀ ਹਮੇਸ਼ਾ ਮੇਰੀ ਕੋਸ਼ਿਸ਼ ਆ ਜੇ ਕੰਮ ਕਰਨਾ ਚਾਹੇ ਮੈਂ ਥੋੜ੍ਹਾ ਜਿਹਾ ਘੱਟ ਕਰ ਲਾਂ, ਪਰ ਕਰਨਾ ਪੂਰਾ ਵਧੀਆ ਵਾ, ਜਿਹੜਾ ਤੁਹਾਡੇ ਤੱਕ ਮੈਂ ਵਧੀਆ ਸਟੱਫ, ਵਧੀਆ ਸੂਟ, ਰੇਂਜ ਵੀ ਨੋਰਮਲ ਰੱਖਾਂ। ਜ਼ਿਆਦਾ ਅਸੀਂ ਰੇਂਜ ਵੀ ਨਹੀਂ ਵੀ ਹਾਈ ਫਾਈ ਨਾ ਸਾਡੇ ਕੰਮ ਨੇ ਤੇ ਨਾ ਹੀ ਮੇਰੀ ਰੇਂਜ ਆ।
ਤੇ ਤੁਸੀਂ ਹਮੇਸ਼ਾ ਮੈਨੂੰ ਦੇਖਦੇ ਹੀ ਹੋ ਕਿ ਮੈਂ ਇਕੱਲੀ ਹੀ ਸਭ ਕੁਝ ਮੈਨੇਜ ਕਰਦੀ ਹਾਂ, ਕੋਈ ਜ਼ਿਆਦਾ ਮੇਰਾ ਇਹ ਨਹੀਂ ਵੀ ਮੈਂ ਬਹੁਤ ਸਟਾਫ ਰੱਖਿਆ ਹੋਇਆ ਜਾਂ ਕੁਝ ਵੀ ਆ, ਨਹੀਂ ਜੀ। ਤੇ ਉਹਦੇ ਨਾਲ ਇਹੀ ਆ ਵੀ ਆਪਣੇ ਬਜਟ ਦੇ ਵਿੱਚ ਆਪਾਂ ਵਧੀਆ ਰੇਂਜਾਂ ਤੁਹਾਡੇ ਤੱਕ ਲੈ ਕੇ ਆਉਂਦੇ ਆ ਤੇ ਵਧੀਆ ਸਾਰਾ ਮਟੀਰੀਅਲ, ਸਾਰਾ ਜਿੰਨਾ ਵੀ ਕੋਸ਼ਿਸ਼ ਆ ਵੀ ਬ੍ਰਾਂਡ ਦੇ ਹੀ ਹਰ ਆਰਟੀਕਲ, ਚਾਹੇ ਆਪਣੇ ਕੋਲੋਂ 500 ਦਾ ਸੂਟ ਲੈ ਲਿਓ, ਚਾਹੇ 1000 ਦਾ ਲੈ ਲਿਓ, ਚਾਹੇ 3000 ਦਾ ਲੈ ਲਿਓ, ਚਾਹੇ 5000 ਦਾ, ਹਰ ਚੀਜ਼ ਆਪਾਂ ਬ੍ਰਾਂਡ ਦੀ ਤੁਹਾਡੇ ਤੱਕ ਲੈ ਕੇ ਆਵਾਂਗੇ ਤੇ ਵਧੀਆ ਪੂਰਾ ਸਟੱਫ ਲੈ ਕੇ ਆਵਾਂਗੇ। ਇਦਾਂ ਦਾ ਕੋਈ ਵੀ ਸਟੱਫ, ਹਾਂਜੀ, ਜੇ ਤੁਹਾਨੂੰ ਕਦੇ ਵੀ ਕੋਈ ਸਟੱਫ ਇਦਾਂ ਲੱਗਦਾ ਜਿਵੇਂ ਆਪਾਂ ਵੀ ਹਾਂਜੀ ਇਹ ਸਟੱਫ ਵਧੀਆ ਨਹੀਂ, ਤਾਂ ਤੁਸੀਂ ਆਪਣੀਆਂ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ, ਅਸੀਂ ਉਸ ਤਰ੍ਹਾਂ ਦਾ ਸਟੱਫ ਦੁਬਾਰਾ ਰਿਪੀਟ ਨਹੀਂ ਕਰਾਂਗੇ, ਨਾ ਹੀ ਆਪਾਂ ਲੈ ਕੇ ਆਵਾਂਗੇ। ਸੋ ਤੁਹਾਡਾ ਵੀ ਇਹਦੇ ਵਿੱਚ ਸਾਡਾ ਪੂਰਾ ਸਹਿਯੋਗ ਹੋਣਾ ਚਾਹੀਦਾ, ਪੂਰੀ ਤੁਸੀਂ ਹੈਲਪ ਸਾਡੇ ਲਈ ਕਰ ਸਕਦੇ ਹੋ ਇਹ ਚੀਜ਼ਾਂ ਲਈ। ਤੇ ਕਿਉਂਕਿ ਹਰ ਚੀਜ਼ ਨੂੰ ਆਪਾਂ ਜਦੋਂ ਯੂਜ਼ ਕਰਦੇ ਹਾਂ ਫਿਰ ਹੀ ਆਪਾਂ ਨੂੰ ਹਰ ਚੀਜ਼ ਦਾ ਪਤਾ ਲੱਗਦਾ। ਬਾਕੀ ਬ੍ਰਾਂਡ ਦੀ ਆਪਾਂ ਸ਼ੁਰੂ ਤੋਂ ਮੈਂ ਵੀ ਸੂਟ ਹੀ ਪਾਉਂਦੀ ਹਾਂ ਜੀ, ਤੇ ਤੁਸੀਂ ਮੈਨੂੰ ਹਮੇਸ਼ਾ ਹਮੇਸ਼ਾ ਸੂਟਾਂ ਦੇ ਵਿੱਚ ਹੀ ਦੇਖਿਆ। ਸੋ ਆਪਾਂ ਨੂੰ ਮੈਨੂੰ ਵੀ ਪੂਰਾ ਹੁੰਦਾ ਕਿ ਚਾਹੇ 2 ਰੁਪਏ ਮਹਿੰਗਾ ਹੋਵੇ ਪਰ ਸਟੱਫ ਪੂਰਾ ਵਧੀਆ ਹੋਵੇ। ਇਸ ਲਈ ਚਲੋ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਤੁਹਾਨੂੰ ਦਿਖਾਉਂਦੀ ਹਾਂ ਅੱਜ ਦੇ ਸੂਟ। ਪੀਸ ਸਾਰੇ ਬਹੁਤ ਸੋਹਣੇ ਆ, ਡਿਜ਼ਾਈਨਰ ਨੇ, ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾਏ ਚੱਲਿਓ। ਅੱਜ ਦੇ ਜਿਹੜੇ ਸੂਟ ਨੇ ਦੋ ਬ੍ਰਾਂਡ ਦੇ ਉੱਪਰ ਰਹਿਣਗੇ, ਸ਼ੰਕਰ ਤੇ Ramtex। Ramtex ਸਭ ਤੋਂ ਉੱਪਰ, ਚਾਹੇ ਮੈਂ 1000 ਦਾ ਸੂਟ ਵਿਦਆਊਟ ਦੁਪੱਟਾ ਲੈ ਕੇ ਆਈ ਹਾਂ ਅੱਜ ਤੱਕ, ਅੱਜ ਪਹਿਲੀ ਵਾਰ ਆ ਵੀ ਮੈਂ ਦੁਪੱਟਿਆਂ ਦੇ ਨਾਲ ਵੀ ਲੈ ਕੇ ਆਈ ਹਾਂ, ਪਰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ Ramtex ਨੂੰ। ਉਸੇ ਤਰ੍ਹਾਂ ਸ਼ੰਕਰ ਬ੍ਰਾਂਡ ਦਾ ਵੀ ਜਿੰਨੇ ਵੀ ਸੂਟ ਮੈਂ ਅੱਜ ਜਿਹੜੇ ਤੁਹਾਨੂੰ ਇੱਕ ਦੋ ਇਹਨਾਂ ਵਿੱਚ ਦਿਖਾਉਂਗੀ, Ramtex ਤੋਂ ਵੀ ਉੱਪਰ ਉਹਨਾਂ ਦੀ ਸਟਾਫ ਦੀ ਪੂਰੀ ਗਾਰੰਟੀ ਹੋਊਗੀ ਸਾਰੀ ਚੀਜ਼ ਦੀ, ਤੇ ਮਤਲਬ ਡਿਜ਼ਾਈਨਰ ਇੰਨੇ ਸੋਹਣੇ ਹੋਣਗੇ, ਪੀਸ ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਨੇ। ਇਹਨਾਂ ਦੀ ਸਾਨੂੰ ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਿਆ ਹੈਗਾ, ਜਾਣੀ ਕਿ ਜਿਹੜਾ ਕਸਟਮਰ ਜਦੋਂ ਵੀ ਅਸੀਂ ਖੋਲ੍ਹੇ ਨੇ ਤਾਂ ਐਂ ਬਸ ਦੇਖਣ ਸਾਰ ਖੁੱਲਣ ਸਾਰ ਗਏ ਨੇ, ਕਦੇ ਕਿਸੇ ਭੈਣ ਨੇ ਨਹੀਂ ਕਿਹਾ ਕਿ ਹਾਂਜੀ ਇੰਨਾ ਮਹਿੰਗਾ ਸੂਟ ਆ, ਕਿਉਂਕਿ ਆਮ ਨਾਰਮਲ ਆਪਾਂ ਰੇਂਜ ਦੇ ਜਦੋਂ ਸੂਟ ਦੇਖਦੇ ਆ ਤਾਂ ਆਪਾਂ ਨੂੰ 3000 3500 ਦੇ ਸੂਟ ਥੋੜ੍ਹੇ ਜਿਹੇ ਮਹਿੰਗੇ ਲੱਗਦੇ ਆ, ਬਟ ਜਦੋਂ ਇਹ ਪੀਸ ਖੁੱਲ੍ਹਦੇ ਆ ਤੇ ਪਾਏ ਹੁੰਦੇ ਆ simple sober party wear look ਨੇ। ਜਿਵੇਂ ਮਰਜ਼ੀ ਗਰਮੀਆਂ 'ਚ ਕਿਸੇ ਫੰਕਸ਼ਨ ਲਈ ਯੂਜ਼ ਕਰੋ, ਬਾਹਰ ਅੰਦਰ ਪਾਉਣਾ ਉੱਥੇ ਯੂਜ਼ ਕਰੋ, ਜਿਵੇਂ ਮਰਜ਼ੀ ਕਰ ਸਕਦੇ ਹੋ। ਸਾਰੀ ਪਾਰਟੀ ਵੀਅਰ ਕਲੈਕਸ਼ਨ ਰਹੂਗੀ ਅਲੱਗ ਜੀ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੋ ਕੇ ਆਈ ਆ ਤੇ ਸਟੱਫ ਬਿਲਕੁਲ ਹੀ ਰੂੰ ਵਰਗਾ ਸੌਫਟ, ਬਿਲਕੁਲ ਮਲਾਈ ਵਰਗਾ, ਇੰਨਾ ਸੌਫਟ ਸਟੱਫ ਆ ਇਹ ਸਾਰਾ ਲੱਗਿਆ ਹੋਇਆ। ਤੇ ਜਿੰਨਾ ਤੁਸੀਂ ਇਹ ਦੇਖ ਰਹੇ ਹੋ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਉੱਪਰ ਸਾਰਾ ਪੈਚ ਲੱਗਿਆ ਹੋਇਆ, ਨੀਚੇ ਬੇਸ ਸਾਰਾ ਕਾਟਨ ਦਾ ਵਾ। ਜਿੰਨਾ ਵੀ ਸ਼ਰਟ ਦਾ ਬੇਸ ਰਹੂਗਾ ਦੇਖੋ ਸਾਰਾ ਕਾਟਨ ਆ, ਬਟ ਇਹ ਅਲੱਗ ਤੋਂ ਉੱਪਰ ਡਿਜ਼ਾਈਨਰ ਦੇ ਕੇ ਪੈਚ ਲੱਗਿਆ ਹੋਇਆ, ਕਲਰ ਬਹੁਤ ਸੋਹਣਾ ਵਾ। ਆ ਸਾਰਾ ਜਿੰਨੀ ਵੀ ਫਲਾਵਰਿੰਗ ਤੁਹਾਨੂੰ ਦਿਖ ਰਹੀ ਹੈ ਇਹ ਸਾਰੀ ਥ੍ਰੈਡ ਵਰਕ ਦੇ ਨਾਲ ਸਾਰਾ ਥ੍ਰੈਡ ਵਰਕ ਹੋਇਆ ਹੋਇਆ।
ਆ ਲਓ ਜੀ, ਆ ਵੀ ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਕੋਈ ਲੈਂਥ ਦੀ ਪ੍ਰੋਬਲਮ ਨਹੀਂ, ਕਿਉਂਕਿ ਇਹਦਾ ਕੋਈ ਗਲਾ ਨਹੀਂ ਤਿਆਰ ਹੈਗਾ ਵੀ ਰੈਡੀ ਹੋਇਆ ਹੋਇਆ, ਇਸ ਲਈ ਲੈਂਥ ਜਿੰਨੀ ਮਰਜ਼ੀ ਤੁਸੀਂ ਰੱਖ ਸਕਦੇ ਹੋ। ਲਓ ਜੀ, ਆ ਵੀ ਸਾਰਾ ਥ੍ਰੈਡ ਵਰਕ ਹੋਇਆ, ਪਿੰਟੈਕਸ ਦਾ ਵਿੱਚ ਕੰਮ ਹੋਇਆ, ਲੈਸਿਸ ਪੂਰੀਆਂ ਵਧੀਆ ਸਾਰੀਆਂ ਲਾਈਆਂ ਹੋਈਆਂ, ਕੋਈ ਵੀ ਇਹ ਨਹੀਂ ਹੈਗੀ ਵੀ ਘੱਟ ਤੋਂ ਘੱਟ 30-40 ਰੁਪਏ ਮੀਟਰ ਵਾਲੀ ਤਾਂ ਲੈਸ ਲੱਗੀ ਹੋਊਗੀ। ਬਹੁਤ ਸੋਹਣੀਆਂ ਲੈਸਿਸ ਦੇ ਨਾਲ ਸਾਰਾ ਡਿਜ਼ਾਈਨ ਹੋਇਆ ਹੋਇਆ, ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਇਹਦੇ ਬਾਟਮ ਮਿਲੂਗੀ ਤੁਹਾਨੂੰ ਪਲੇਨ, ਪਲੇਨ ਬਾਟਮ ਮਿਲੂਗੀ, 2.5 ਤੋਂ ਪਲੱਸ ਬਾਟਮ ਹੋਊਗੀ। ਲਓ ਜੀ, ਇਹ ਹੈਗੀ ਆਪਣੀ ਅੱਜ ਦੀ ਕਲੈਕਸ਼ਨ, ਬਹੁਤ ਸੋਹਣੀ, ਯਾਨੀ ਕਿ ਪੂਰੀ ਸੁਪੀਰੀਅਰ ਰੇਂਜ, ਪੂਰਾ ਸੁਪੀਰੀਅਰ ਫੈਬਰਿਕ। ਇਹ ਫੈਬਰਿਕਸ ਤੋਂ ਉੱਪਰ ਕਾਟਨ ਦਾ ਕੋਈ ਵੀ ਫੈਬਰਿਕ ਨਹੀਂ ਹੁੰਦਾ, ਸਭ ਤੋਂ ਉੱਪਰ ਵਾਲੇ ਫੈਬਰਿਕ ਨੇ ਇਹ, ਯਾਨੀ ਕਿ ਬੈਸਟ ਤੋਂ ਬੈਸਟ ਕੁਆਲਿਟੀ ਜੇ ਆਪਾਂ ਕਹਿ ਦਈਏ, ਉਹ ਵਾਲੀ ਇਹ ਕੁਆਲਿਟੀ ਆ। ਆ ਲਓ ਜੀ, ਨਾਲ ਹੈਗਾ ਵਿਸਕੋਸ ਮੋਡਾਲ ਦਾ ਦੁਪੱਟਾ। ਦੁਪੱਟਾ ਬਾਟਮ ਵਾਂਗੂ ਪਲੇਨ ਰਹੂਗਾ, ਸਾਈਡਾਂ ਤੇ ਪ੍ਰਿੰਟਿੰਗ ਦੇ ਕੇ ਲੈਸਿਸ ਦਾ ਸਾਰਾ ਡਿਜ਼ਾਈਨ ਕੀਤਾ ਹੋਇਆ। ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ ਲੈਸਿਸ ਦੀ। ਆ ਸਾਰਾ ਲੈਸਿਸ ਦਾ ਕੰਮ ਹੋਇਆ, ਪੈਚ ਲੱਗ ਕੇ ਇਸ ਤਰ੍ਹਾਂ ਸਾਰੇ ਦੁਪੱਟੇ ਦੇ ਉੱਪਰ ਕੰਮ ਹੋਇਆ। ਬਹੁਤ ਸੋਹਣਾ ਦੁਪੱਟਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰੋਗੇ, ਪਾਰਟੀ ਲਈ ਯੂਜ਼ ਕਰੋਗੇ, ਫੰਕਸ਼ਨ ਲਈ ਸੂਟ ਨੂੰ ਯੂਜ਼ ਕਰੋਗੇ, ਬਹੁਤ ਸੋਹਣਾ, ਗਰਮੀਆਂ ਲਈ ਬਹੁਤ ਹੀ ਵਧੀਆ ਆਈਟਮਾਂ ਨੇ ਇਹ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਜਿੰਨੇ ਕਲਰ ਖੋਲੂੰਗੀ ਉਹਨਾਂ ਦਾ ਡਿਜ਼ਾਈਨਿੰਗ, ਇਹਦਾ ਡਿਜ਼ਾਈਨ ਅਲੱਗ ਆ, ਸਿੰਗਲ ਹੀ ਇਹਦਾ ਕਲਰ ਆ, ਸਿੰਗਲ ਹੀ ਇਹਦਾ ਡਿਜ਼ਾਈਨ ਆ। ਲਓ ਜੀ, ਇਹਨਾਂ ਨੂੰ ਲਾਈਨਿੰਗ ਦੀ ਕੋਈ ਵੀ ਰਿਕੁਆਇਰ ਨਹੀਂ ਹੈਗੀ, 1% ਵੀ ਲਾਈਨਿੰਗ ਦੀ ਰਿਕੁਆਇਰ ਨਹੀਂ। ਬਟ ਕਈ ਭੈਣਾਂ ਹੁੰਦੀਆਂ, ਜਿਵੇਂ ਫੋਰਨ ਦੀਆਂ ਭੈਣਾਂ ਨੇ, ਉਹਨਾਂ ਦੇ ਸੂਟਾਂ ਥੱਲੇ ਆਲਮੋਸਟ ਲਾਈਨਿੰਗਾਂ ਲੱਗ ਕੇ ਹੀ ਜਾਂਦੀਆਂ ਨੇ, ਤੇ ਤਾਂ ਕਰਕੇ ਉਹਨਾਂ ਤਾਂ ਸੂਟਾਂ ਥੱਲੇ ਲਾਉਣੀਆਂ ਪੈਂਦੀਆਂ। ਬਟ ਜਿਹੜੀਆਂ ਭੈਣਾਂ ਲਾਈਨਿੰਗ ਤੋਂ ਪੂਰਾ ਚੱਲਦੀਆਂ ਨੇ ਵੀ ਸਾਨੂੰ ਲਾਉਣੀਆਂ ਨਾ ਪੈਣ, ਤਾਂ ਇਹਨਾਂ ਥੱਲੇ 1% ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਕਿਤੇ ਵੀ, ਯਾਨੀ ਕਿ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਇਹ ਸੂਟ ਨੇ। ਜੇ ਤੁਸੀਂ ਲਗਵਾਉਣੀ ਚਾਹੋ ਤਾਂ ਤੁਹਾਡੀ ਆਪਣੀ ਇੱਛਾ। ਆ ਲਓ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਸਿੰਪਲ ਸੋਬਰ ਸਾਰਾ ਕੰਮ ਆ, ਕੋਈ ਇਹ ਨਹੀਂ ਵੀ ਮੋਟਾ ਮੋਟਾ ਐਂ ਕੀਤਾ ਪਿਆ ਵੀ ਅਲੱਗ ਹੀ ਕਢਾਈ ਚਮਕਦੀ ਆ, ਅਲੱਗ ਹੀ ਪ੍ਰਿੰਟਿੰਗ ਚਮਕਦੀ ਆ, ਬਿਲਕੁਲ ਨਹੀਂ। ਦੇਖੋ, ਬਿਲਕੁਲ ਪਤਾ ਨਹੀਂ ਲੱਗਦਾ ਵੀ ਥ੍ਰੈਡ ਦਾ ਕੰਮ ਹੋਇਆ ਹੋਇਆ। ਸਾਰਾ ਜਿਵੇਂ ਸਿੰਗਲ ਟਾਂਕੇ ਨਾਲ ਆਪਣਾ ਕੰਮ ਹੁੰਦਾ ਵੀ ਵਿੱਚ ਹੀ ਸਾਰਾ ਐਡ ਆਨ ਹੋ ਜਾਂਦਾ, ਸਾਰਾ ਸਿੰਗਲ ਟਾਂਕੇ ਦਾ ਕੰਮ ਆ ਇਹ। ਲੈਸਿਸ ਦਾ ਸਾਰਾ ਡਿਜ਼ਾਈਨ ਦਿੱਤਾ ਹੋਇਆ, ਉਸੇ ਤਰ੍ਹਾਂ ਪੈਚ ਦਾ ਕੰਮ ਹੋਇਆ। ਇਹ ਪੈਚ ਅਲੱਗ ਤੋਂ ਲੱਗਿਆ, ਇਹ ਨਾ ਸੋਚਿਓ ਵੀ ਇਹ ਪੈਚ ਦੇ ਨੀਚੇ ਸ਼ਾਇਦ ਲਾਈਨਿੰਗ ਦੇ ਨੀਚੇ ਸੇਮ ਇਹੀ ਬੇਸ ਆ, ਉੱਪਰ ਅਲੱਗ ਤੋਂ ਪੈਚ ਰੱਖ ਕੇ ਇਹਨੂੰ ਸੂਟ ਨੂੰ ਡਿਜ਼ਾਈਨ ਕੀਤਾ, ਅਲੱਗ ਲੁੱਕ ਦਿੱਤੀ ਹੋਈ ਆ। ਸਾਰਾ ਇਹਦੇ ਉੱਪਰ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਇੱਕ ਇੱਕ ਚੀਜ਼ ਮੈਂ ਤੁਹਾਨੂੰ ਤਾਂ ਹੀ ਟੋਟਲੀ ਦੱਸ ਰਹੀ ਹਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ। ਬਹੁਤ ਸੋਹਣੀ ਰੇਂਜ ਆ ਤੇ ਬਹੁਤ ਸੋਹਣੇ ਸੂਟ ਨੇ, ਯਾਨੀ ਕਿ ਵੀਡੀਓ ਨਾਲੋਂ ਜੇ ਤੁਸੀਂ ਆ ਕੇ ਵੀ ਦੇਖੋਗੇ ਤਾਂ ਸੂਟ ਖੁੱਲਣ ਸਾਰ ਤੁਸੀਂ ਖੁਦ ਚੱਕੋਗੇ ਕਿ ਹਾਂਜੀ ਬਸ ਦੇ ਦਿਓ।
ਨਾਲ ਇਹਨਾਂ ਦੇ 3-3 ਮੀਟਰ ਦੀਆਂ ਬਾਟਮਸ ਆ ਜਾਂਦੀਆਂ ਨੇ। ਲਓ ਜੀ, ਵਿਸਕੋਸ ਮੋਡਾਲ ਦਾ ਇਹਦੇ ਨਾਲ ਦੁਪੱਟਾ ਵਾ। ਬਹੁਤ ਸੋਹਣਾ ਸਾਰਾ ਪ੍ਰਿੰਟਡ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਦੋ। ਇਹ ਹੈਗਾ ਵਾ ਕਰੀਮੀ ਪਿੰਕਿਸ਼ ਜਾਂ ਕਰੀਮੀ ਟੋਨ ਦੇ ਉੱਪਰ। ਸੈਕਿੰਡ ਕਲਰ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਗ੍ਰੇ ਕਲਰ ਮਿਲ ਜੂਗਾ। ਡਿਜ਼ਾਈਨ ਬਿਲਕੁਲ ਹੀ ਸੇਮ ਰਹੂਗਾ, ਸੇਮ ਇਹਦਾ ਰਹੂਗਾ ਜੀ ਦੁਪੱਟਾ। ਆ ਲਓ, ਸੇਮ ਡਿਜ਼ਾਈਨ ਆ ਸਾਰਾ, ਥ੍ਰੈਡ, ਕੋਈ ਇਹਦੀ ਉਹ ਨਹੀਂ ਹੈਗੀ, ਜਿਵੇਂ ਮਰਜ਼ੀ ਇਹਦੀ ਲੈਂਥ ਵਗੈਰਾ ਦੀ ਕਾਸੇ ਦੀ ਪ੍ਰੋਬਲਮ ਨਹੀਂ ਹੋ। ਜਿੰਨੇ ਮਰਜ਼ੀ ਤੁਸੀਂ ਲੰਮੇ ਹੋ ਤਾਂ ਵੀ ਬਣੂਗਾ, ਜੇ ਤੁਸੀਂ ਸ਼ਾਰਟ ਲੈਂਥ ਚ ਪਾਉਂਦੇ ਹੋ ਤਾਂ ਵੀ ਤੁਹਾਡਾ ਸੂਟ ਆਰਾਮ ਦੇ ਨਾਲ ਬਣੂਗਾ। ਆ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਸੇਮ ਡਿਟੋ ਪੀਸ ਆ, ਕਲਰ ਸਿਰਫ ਚੇਂਜ ਆ, ਨਾਲ ਸੇਮ ਦੁਪੱਟਾ। ਲਓ, ਇਹ ਵੀ Ramtex ਦੀ ਕੈਟਲੌਗ ਆ, ਜਿਹਦੇ ਵਿੱਚ ਸਿੰਗਲ ਪੀਸ ਆ ਆਪਣੇ ਕੋਲੇ। ਸਾਰੀ ਕੈਟਲੌਗ ਇਹਦੀ ਆਲਮੋਸਟ ਸੇਲ ਹੋ ਚੁੱਕੀ ਆ। ਕਈ ਆਈਟਮਾਂ ਤਾਂ ਇਦਾਂ ਦੀਆਂ ਹੁੰਦੀਆਂ, ਮੈਂ ਤੁਹਾਨੂੰ ਦੱਸਦੀ ਹੀ ਹੁੰਨੀ ਆ ਕਿ ਤੁਸੀਂ Chahal collection 27 ਇੰਸਟਾ ਦੀ ਆਈਡੀ ਪਲੀਜ਼ ਫੋਲੋ ਕਰ ਲਓ। ਜਿਹੜੀਆਂ ਭੈਣਾਂ ਨੂੰ ਹੁੰਦਾ ਕਿ ਅਸੀਂ ਹਰ ਚੀਜ਼ ਦੇਖੀਏ ਵੀ ਕੀ ਆਉਂਦੀ ਆ, ਕੀ ਜਾਂਦੀ ਆ, ਕਿੱਦਾਂ ਦੀ ਕਲੈਕਸ਼ਨ ਆਪਣੇ ਕੋਲ ਨੈਕਸਟ ਆ ਰਹੀ ਆ। ਜਿਵੇਂ ਹੁਣ ਆਹ ਕਲੈਕਸ਼ਨ ਆਈ ਸੀ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ, ਤਾਂ ਅਸੀਂ ਇਹ ਬਿਨਾਂ ਉਹ ਤੋਂ ਵੀਡੀਓ ਤੋਂ ਸੇਲ ਹੋ ਚੁੱਕੀ ਆ। ਇਹਦੇ ਵਿੱਚ ਆਪਣੇ ਕੋਲ ਸਿੰਗਲ ਪੀਸ ਹੀ ਰਿਹਾ ਵਾ, ਉਹ ਆਪਾਂ ਵੀਡੀਓ 'ਚ ਨਾਲ ਕਰ ਰਹੇ ਆ। ਆ ਲਓ ਜੀ, ਸਾਰਾ ਪੈਚ ਦਾ ਕੰਮ ਹੋ ਕੇ ਦੇਖੋ, ਇਹਦੇ ਨੀਚੇ ਪੱਲੇ ਤੇ ਸਾਰਾ ਪੈਚ ਲੱਗਿਆ, ਉੱਪਰ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਸਾਰਾ ਨੀਚੇ ਥ੍ਰੈਡ ਵਰਕ ਦਾ ਕੰਮ ਹੋਇਆ। ਬਹੁਤ ਸੋਹਣੀਆਂ ਆਈਟਮਾਂ ਜਦੋਂ ਇਹ ਰੈਡੀ ਹੋ ਕੇ ਤੇ ਜਿਨ੍ਹਾਂ ਭੈਣਾਂ ਦੇ ਰੈਡੀ ਹੋ ਕੇ ਗਏ ਨੇ, ਸਾਰੀਆਂ ਫੋਰਨ ਦੀਆਂ ਹੀ ਸੀਗੀਆਂ ਜਿਨ੍ਹਾਂ ਦੇ ਅਸੀਂ ਰੈਡੀ ਕੀਤੇ ਆ, ਕਿਉਂਕਿ ਉਹ ਆਪਣੇ ਤੇ ਛੱਡ ਦਿੰਦੀਆਂ ਨੇ ਵੀ ਬਸ ਕੁਆਲਿਟੀ ਬੈਸਟ ਦੇ ਦਿਓ, ਵੀ ਤੁਸੀਂ ਬਸ ਸਾਡੇ ਸੂਟ ਰੈਡੀ ਕਰ ਦਿਓ, ਜਿੰਨੇ ਵੀ ਸੂਟ ਉਹਨਾਂ ਨੇ ਰੈਡੀ ਕਰਵਾਉਣੇ ਹੁੰਦੇ ਆ। ਲਓ, ਆ ਹੈਗੀ ਇਹਦੇ ਨਾਲ ਬਾਟਮ, ਇਹਦੇ ਨਾਲ ਬਾਟਮ ਲੱਗੀ ਹੋਈ ਆ ਪਲੇਨ। ਇਹ ਹੈਗੀ ਇਹਦੀ ਸ਼ਰਟ, ਬਹੁਤ ਸੋਹਣਾ ਸਾਰਾ ਥ੍ਰੈਡ ਵਰਕ ਦਾ ਉੱਪਰ ਕੰਮ ਹੋਇਆ ਹੋਇਆ। ਨਾਲ ਇਹਨਾਂ ਦੇ ਦੁਪੱਟੇ ਆਉਣਗੇ ਸਾਰੀ Ramtex ਦੇ ਨਾਲ, ਜਿੰਨੇ ਵੀ ਦੁਪੱਟੇ ਆਉਣਗੇ ਸਾਰੇ ਚਨੂਨ ਦੇ ਦੁਪੱਟੇ ਆਉਣਗੇ। ਆ ਲਓ ਜੀ, ਇਹਨੂੰ ਵੀ 1% ਵੀ ਲਾਈਨਿੰਗ ਦੀ ਲੋੜ ਨਹੀਂ। ਬਹੁਤ ਹੀ ਵਧੀਆ ਸਟੱਫ ਆ, ਪੂਰਾ ਜਾਮ ਵਰਗਾ ਸਟੱਫ ਆ, ਬਹੁਤ ਸੋਹਣੀ ਸੁਪੀਰੀਅਰ ਰੇਂਜ ਦੀ, ਕਿਉਂਕਿ Ramtex ਦੇ ਮਾਮਲੇ ਦੇ ਵਿੱਚ ਫੈਬਰਿਕ ਨਹੀਂ ਕਦੇ ਵੀ ਐਂ ਹੋਊਗਾ ਕਿ ਉਹ ਹਲਕਾ ਫੈਬਰਿਕ ਲਾ ਦੇਣਗੇ। ਆ ਲਓ ਜੀ, ਸਾਰੇ ਦੇਖੋ ਕਿੰਨੀ ਸੋਹਣੀ ਵਧੀਆ ਐਂਡ ਫਿਨਿਸ਼ਿੰਗ ਦੇ ਨਾਲ ਲੈਸ ਲੱਗੀ ਹੋਈ ਆ। ਸਾਰੀ ਕਾਟਨ ਵਾਲੀ ਲੈਸ ਆ ਇਹ, ਕਰੋਸ਼ੀਆ ਲੈਸ ਜਿਹਨੂੰ ਆਪਾਂ ਕਹਿ ਦਿੰਨੇ ਆ। ਸਾਰੀ ਪ੍ਰਿੰਟਿੰਗ, ਦੁਪੱਟਾ ਚਨੂਨ ਦੇ ਆ, ਪੂਰੇ 2.5-2.5 ਮੀਟਰ ਕੱਟ ਆ, ਪੂਰੇ ਲੰਬੇ ਚੌੜੇ ਖੁੱਲੇ ਡੁੱਲੇ। ਦੁਪੱਟਿਆਂ ਦੀ ਲੈਂਥ ਪੂਰੀ ਵਧੀਆ, ਯਾਨੀ ਕਿ ਖੁੱਲੀ ਡੁੱਲੀ ਲੈਂਥ ਆ।
ਲਓ ਜੀ, ਵਿਸਕੋਸ ਮਸਲੀਨ, Ramtex ਦੀ ਮਸਲੀਨ ਆ ਇਹ, ਵਿਸਕੋਸ ਵਾਲੀ, ਬਿਲਕੁਲ ਹੀ ਸੌਫਟ ਵਾਲੀ। ਕੰਨੀ ਕੰਨੀ ਤੇ Ramtex ਦੀ ਮੋਹਰ ਮਿਲੂਗੀ, ਲਿਫਾਫਿਆਂ ਤੇ ਅਲੱਗ ਤੋਂ ਮੋਹਰ ਆ, ਸੂਟਾਂ ਦੇ ਉੱਪਰ ਅਲੱਗ ਤੋਂ ਟੈਗਿੰਗ ਲੱਗੀ ਹੋਈ ਆ Ramtex ਦੀ। ਦੇਖੋ, ਇਹ ਨਹੀਂ ਹੈਗਾ ਕਿ ਅਸੀਂ Ramtex ਕਹਿ ਦਾਂਗੇ ਤਾਂ ਤੁਸੀਂ ਮੰਨ ਲਓਗੇ, ਤੁਹਾਨੂੰ ਪੂਰਾ ਬਕਾਇਦਾ ਹਰ ਸੂਟ ਦੇ ਉੱਪਰ ਸਟੈਂਪਿੰਗ ਮਿਲੂਗੀ Ramtex ਦੀ। ਤੇ ਬਹੁਤ ਵਧੀਆ ਵਿਸਕੋਸ ਵਾਲਾ ਇਹ ਸਾਰਾ ਫੈਬਰਿਕ ਆ। ਜਿਹੜੀਆਂ ਭੈਣਾਂ ਪਾਰਟੀ ਵੀਅਰ ਲੁੱਕ ਦੇ ਵਿੱਚ ਲੈਣਾ ਚਾਹੁੰਦੀਆਂ ਨੇ ਵੀ ਸ਼ਾਈਨ ਵੀ ਹੋਵੇ ਕੱਪੜੇ ਦੇ ਵਿੱਚ ਤੇ ਸੋਹਣਾ ਵੀ ਲੱਗੇ ਪਾਰਟੀ 'ਚ ਪਾਇਆ, ਦੇਖੋ ਕਿੰਨੇ ਸੋਹਣਾ ਹੀ ਗ੍ਰੇਸ ਆ। ਕਲਰ ਵੀ ਬਿਲਕੁਲ ਲਾਈਟ ਇਹਦੀ ਬੇਸ ਆ, ਉੱਪਰ ਕਿੰਨੇ ਕਲਰਫੁਲ ਨਾਲ ਫਲਾਵਰਸ ਨੇ, ਸਾਰਾ ਨੀਚੇ ਹੈਂਡ ਦਾ ਕੰਮ ਹੋਇਆ ਹੋਇਆ, ਸਿੰਪਲ ਸੋਬਰ ਸਰਦਾਰੀ ਜਿਹਾ ਕੰਮ ਆ। ਦੇਖੋ, ਸਾਰਾ ਹੈਂਡ ਦਾ ਕੰਮ ਕੀਤਾ ਹੋਇਆ ਵਾ, ਪੱਲੇ ਦੇ ਉੱਪਰ ਸਾਰਾ ਹੈਂਡ ਦਾ ਕੰਮ ਆ। ਨਾਲ ਸੇਮ ਜਿੱਦਾਂ ਦਾ ਇਹਨਾਂ ਦਾ ਬੇਸ ਰਹੂਗਾ ਉਦਾਂ ਦੀਆਂ ਲਾਈਟ ਜਿਹੇ ਕਲਰ ਦੀ ਬਾਟਮ ਰੱਖੀ ਹੋਈ ਆ, ਸਕਿੰਨੀ ਜਾਂ ਲਾਈਟ ਕਲਰ ਆ। 3-3 ਮੀਟਰ ਦੀਆਂ ਨਾਲ ਜਿਹੜੀਆਂ ਬਹੁਤ ਵਧੀਆ ਸੂਟ ਰੈਡੀ ਹੁੰਦੇ ਨੇ। ਬੈਕ ਵੀ ਇਹਦੀ ਸੇਮ ਰਹੂਗੀ, ਸੇਮ ਬੈਕ, ਜਿਵੇਂ ਉੱਧਰ ਹੈਂਡ ਵਰਕ ਫਰੰਟ ਤੇ ਆ, ਬੈਕ ਪਲੇਨ ਆ। ਆ ਲਓ ਜੀ, ਇਹਦੇ ਬਾਰਡਰ ਤੇ ਸਾਰਾ ਹੈਂਡ ਵਰਕ ਤੇ ਨਾਲ ਇਹਨਾਂ ਦੇ ਸੇਮ ਵਿਸਕੋਸ ਮੋਡਾਲ ਦੇ ਦੁਪੱਟੇ ਆ ਇਹਨਾਂ ਦੇ ਨਾਲ, ਬਹੁਤ ਸੋਹਣੇ ਲੱਗੇ ਹੋਏ। ਆ ਲਓ ਜੀ, ਨਾਲ ਬਕਾਇਦਾ ਲੈਸਿਸ ਲੱਗੀਆਂ ਹੋਈਆਂ ਨੇ ਬਹੁਤ ਸੋਹਣੀਆਂ, ਤੇ ਦੁਪੱਟਾ ਵੀ ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਸ਼ੋਅ ਕਰ ਦਿੰਨੀ ਆ। ਲਓ, ਆਹ ਵਾਲਾ ਕਲਰ ਹੈ ਇਹਦੇ ਵਿੱਚ ਨੈਕਸਟ ਫਰੋਜ਼ੀ ਸ਼ੇਡ ਸਾਰਾ, ਇਹਦਾ ਵੀ ਸੇਮ ਦੇਖੋ Ramtex ਦਾ ਸਾਰੀ ਸਟੈਂਪਿੰਗ ਮਿਲੂਗੀ। ਫਰੋਜ਼ੀ ਕਲਰ ਦਾ ਸੂਟ ਆ, ਬਹੁਤ ਸੋਹਣਾ। ਨਾਲ ਸੇਮ ਹੀ ਇਹਦੇ ਹੈਗੀ ਆ ਜੀ ਦੁਪੱਟਾ, ਤੇ ਲੁੱਕ ਇਦਾਂ ਵਾ ਸੂਟ ਦੀ ਜਿਹੜੀ ਇਹਦੀ ਕੈਟਲੌਗ ਆਈ ਆ। ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ, 3500 ਤੋਂ ਘੱਟ ਕਿਤੋਂ ਨਹੀਂ ਮਿਲਣਾ। ਟਰਾਈ ਕਰਕੇ ਚਾਹੇ ਤੁਸੀਂ ਆਪਣਾ ਫਿਰ ਸਾਡੇ ਕੋਲੋਂ ਮੰਗਵਾ ਲਿਓ। ਨਿਊ ਕੈਟਲੌਗ ਆ, ਕੋਈ ਇਹ ਨਹੀਂ ਹੈਗਾ ਵੀ ਅਸੀਂ ਪੁਰਾਣੀ ਚੱਕ ਕੇ ਲਈ ਆਏ ਜਾਂ ਕੁਛ ਵੀ। ਬਹੁਤ ਸੋਹਣੀਆਂ ਕਲੈਕਸ਼ਨ ਆ ਤੇ ਬਹੁਤ ਵਧੀਆ ਕਲਰ ਚਾਰਟਾਂ ਦੇ ਉੱਪਰ ਇਹ ਆਈ ਆ, ਸਾਰਾ ਹੈਂਡ ਦਾ ਕੰਮ ਆ। ਅਗਲਾ ਕਲਰ ਇਹਦੇ ਵਿੱਚ ਹੈਗਾ ਮਸਟਰਡ ਕਲਰ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਕਿੰਨਾ ਸਿੰਪਲ ਸੋਬਰ। ਜਿਹੜਾ ਆਪਾਂ ਫਰੋਜ਼ੀ ਕਲਰ ਖੋਲਿਆ ਸੀ, ਇਹਦੇ ਨਾਲ ਬਾਟਮ ਆਊਗੀ ਸੇਮ ਫਰੋਜ਼ੀ ਹੋਈ, ਫਰੋਜ਼ੀ ਕਲਰ ਦੀ ਬਾਟਮ ਰਹੂਗੀ।
ਤੇ ਜਿਹੜਾ ਇਹ ਵਾਲਾ ਕਲਰ ਆ, ਇਹਦੇ ਨਾਲ ਜਿਹੜੀ ਇਹਦੀ ਬਾਟਮ ਆ, ਉਹ ਮਸਟਰਡ ਜੀ, ਜਿੱਦਾਂ ਦਾ ਇਹਦਾ ਬੇਸ ਆ, ਸਕਿੰਨੀ ਮਸਟਰਡ ਜਿਹਾ ਬੇਸ ਆ, ਦੇਖੋ ਇਦਾਂ ਦੀ ਇਹਦੀ ਬਾਟਮ ਰਹੂਗੀ, ਜਿੱਦਾਂ ਦੇ ਇਹਨਾਂ ਦੇ ਬੇਸ ਨੇ। ਲਾਈਟ ਬੇਸ ਦੇ ਉੱਪਰ ਡਾਰਕ ਜਿਹੇ ਫਲਾਵਰ ਚਾਰਟ ਕੀਤੇ ਹੋਏ ਨੇ, ਜ਼ਿਆਦਾ ਡਾਰਕ ਵੀ ਨਹੀਂ, ਸਿੰਪਲ ਸੋਬਰ ਸਰਦਾਰੀ ਦਾ ਸਾਰੀ ਪ੍ਰਿੰਟਿੰਗ ਹੋਈ ਆ, ਸਾਰੀ ਡਿਜੀਟਲ ਆ ਤੇ ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਅਗਲਾ ਜਿਹੜਾ ਹੈਗਾ ਜੀ, ਇਹ ਹੈਗਾ ਗ੍ਰੀਨ ਕਲਰ। ਆ ਲਓ, ਕਲਰ ਸਾਰੇ ਇੱਕ ਤੋਂ ਇੱਕ ਨੇ। ਆ ਲਓ ਜੀ, ਗ੍ਰੀਨ ਕਲਰ ਆ, ਇਹਦੇ ਨਾਲ ਜਿਹੜੀ ਬਾਟਮ ਆਊਗੀ ਸੇਮ ਗ੍ਰੀਨ ਕਲਰ ਦੀ ਆਊਗੀ। ਮਿੱਠਾ ਪਿਆਰਾ ਜਿਹਾ ਕਹਿ ਸਕਦੇ ਆ, ਪਿਸਤਾ ਜਿਹਾ, ਕੱਦੂ ਰੰਗਾ ਜਿਹਾ ਜਿਹੜਾ ਕਲਰ, ਉਹ ਵਾਲਾ ਕਲਰ ਆ, ਬਹੁਤ ਸੋਹਣਾ। ਤੇ ਨਾਲ ਸੇਮ ਹੀ ਇਹਦੇ ਦੇਖੋ ਦੁਪੱਟਾ। ਦੁਪੱਟਿਆਂ ਨਾਲ ਸੂਟਾਂ ਦੀ ਗ੍ਰੇਸ ਹੁੰਦੀ ਆ। ਦੁਪੱਟੇ ਪੂਰੇ ਜਿਹੜੀਆਂ ਭੈਣਾਂ ਕਹਿੰਦੀਆਂ ਵੱਡੇ ਖੁੱਲੇ ਡੁੱਲੇ ਹੋਣ, ਸਿਰ ਤੇ ਰੁਕਣ, ਬੁੱਕਲ ਵਧੀਆ ਵੱਜਦੀ ਹੋਵੇ, ਪੂਰਾ ਜਾਣੀ ਕਿ ਵਧੀਆ ਦੁਪੱਟਾ ਵਾ ਇਹਦੇ ਨਾਲ। ਕਲੈਕਸ਼ਨ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਸੁਪੀਰੀਅਰ ਤੇ ਸੁਪਰ ਹਿੱਟ ਕਲੈਕਸ਼ਨ ਇਹ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ ਜੀ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਇਹ। ਬਾਕੀ ਮੈਂ ਤੁਹਾਨੂੰ ਪੇਮੈਂਟ ਦਾ ਮੈਥਡ ਦੱਸ ਹੀ ਚੁੱਕੀ ਹਾਂ ਕਿ ਆਨਲਾਈਨ ਜਾਂ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਨਿਊ ਕਲੈਕਸ਼ਨ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ, ਨਵੀਂ ਇੱਕ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।